ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, handwork ਵਾਲੇ ਸੂਟ ਲੈ ਕੇ ਆਏ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ YouTube channel ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਸ਼ੇਅਰ ਕਰਨ ਦੇ ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਕੇ ਪਹੁੰਚ ਸਕੇ ਜੀ। ਸਾਈਡ ਤੇ ਘੰਟੀ ਵਾਲਾ ਬਟਨ ਹੈ ਜੀ, ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਦੇਣਾ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਘਰ ਬੈਠ ਕੇ ਆਪਣਾ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਅੱਜ ਵਾਲੇ ਸੂਟ ਜਿਹੜੇ ਆਪਾਂ ਰੈਡੀ ਕੀਤੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਕੀਤੇ ਹੋਏ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ, ਆਪਾਂ ਪ੍ਰਾਈਸ ਵੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਵੀ ਆਪਣੇ ਕੋਲੇ ਆਏ ਨੇ ਘੱਟੋ ਘੱਟ ਦਸ ਪਲੱਸ ਕਲਰ ਆਏ ਹੋਏ ਨੇ ਜੀ। ਫਸਟ ਸੂਟ ਆ ਜਿਹੜਾ ਤੁਸੀਂ ਦੇਖ ਰਹੇ ਹੋਗੇ, ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ। ਇੱਕ ਵਾਰ ਕਲੋਜ਼ ਕਰਕੇ ਦਿਖਾ ਦਿਓ ਜੀ ਤੁਸੀਂ। ਇਹ ਵਾਲਾ ਸਾਰਾ ਕੰਮ ਆ ਟੋਟਲੀ ਹੈਂਡ ਦੇ ਨਾਲ, ਪੈਚ ਲਗਾ ਕੇ ਹੈਂਡ ਦੇ ਨਾਲ ਕੰਮ ਹੋਇਆ ਹੈ। ਘੇਰੇ ਦਾ ਵਰਕ ਹੋਇਆ ਹੈ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਘੇਰੇ ਦਾ ਜਿਹੜਾ ਕੰਮ ਹੋਇਆ ਹੈ। ਬਾਟਮ ਵੀ ਜਿਹੜੀ ਇਹਦੇ ਨਾਲ ਜੀ ਪੈਚ ਲਗਾ ਕੇ ਕੰਮ ਕੀਤਾ ਹੈ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਉਹ ਰੈਡੀ ਨਹੀਂ ਕੀਤਾ ਹੋਇਆ ਜੀ, ਦੁਪੱਟਾ ਇਹਦਾ ਨਹੀਂ ਰੈਡੀ ਕੀਤਾ। ਇਹਦਾ ਜਿਹੜਾ ਓਨਲੀ ਸ਼ਰਟ, ਬਾਟਮ ਬਾਟਮ ਦਾ ਕੰਮ ਤੁਸੀਂ ਦੇਖ ਸਕਦੇ ਹੋ। ਆਹ ਦਬਕਾ ਲੱਗਿਆ ਹੋਇਆ ਭੈਣੋ, ਆਹ ਆਪਣੇ ਪਰਲਸ ਲੱਗੇ ਹੋਏ ਨੇ, ਆਹ ਕੱਟ ਪਾਈਪ ਲੱਗੇ ਹੋਏ, ਸਾਰਾ ਕੰਮ ਪੈਚ ਲਗਾ ਕੇ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ। ਸੇਮ ਐਜ਼ it is ਕੰਮ ਆ ਜਿਹੜਾ ਆਪਾਂ ਨੇ ਸ਼ਰਟ ਦੇ ਉੱਪਰ ਕੀਤਾ ਹੋਇਆ ਜੀ। ਫੈਬਰਿਕ ਜਿਹੜਾ ਰਹੂਗਾ ਇਹਦਾ, ਫੈਬਰਿਕ ਰਹੂਗਾ ਜੀ ਪਿਓਰ ਵਿਸਕੋਸ ਔਰਗੈਂਜਾ, ਬਹੁਤ ਹੀ ਸੌਫਟ ਵਾਲੀ ਔਰਗੈਂਜਾ ਦੀ ਸ਼ਰਟ ਲਗਾਈ ਹੋਈ ਆ। ਇਹ ਵਾਲਾ ਜਿਹੜੀ ਬਾਟਮ ਬਾਟਮ ਸਿਲਕ ਦੀ ਹੈ ਜੀ। ਅਗਰ ਕੋਈ ਮੇਰੀ ਭੈਣ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਨੇ, ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਇਹ ਵਾਲੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਪ੍ਰਾਈਸ ਜਿਹੜਾ ਇਹਨਾਂ ਦਾ ਰਹੂਗਾ ਜੀ ਅਠਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਫੁੱਲ ਸੂਟ ਜਿਹੜਾ ਆਪਣਾ ਜਿੱਦਾਂ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹੈਗੀ। ਇਹਦੇ ਵਿੱਚ ਜਿਹੜੇ ਆਪਣੇ ਕੋਲ ਕਲਰ ਆਪਸ਼ਨ ਆਈ ਹੈ ਜੀ, ਕਲਰ ਆਪਸ਼ਨ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇੱਕ ਕਲਰ ਤਾਂ ਇਹ ਉਹ ਇਹ ਉਹ ਆ ਗਿਆ ਜੀ, ਬਾਕੀ ਜਿਹੜੇ ਹੋਰ ਵੀ ਕਲਰ ਆਏ ਨੇ ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ ਜੀ। ਇਹਦੇ ਵਿੱਚ ਇਹਦੇ ਵਿੱਚ ਆਪਣੇ ਕੋਲੇ ਕਲਰ ਆਇਆ ਜੀ ਫਸਟ ਕਲਰ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਮਹਿਰੂਨ ਨਾਲ ਜੀ। ਤੁਸੀਂ ਦੇਖ ਸਕਦੇ ਹੋਗੇ ਆਪਣਾ ਲਾਈਟ ਜਿਹੇ ਕਲਰ ਦਾ ਕੰਬੀਨੇਸ਼ਨ ਹੋਇਆ ਹੋਏਗਾ। ਇਹਦੇ ਵਿੱਚ ਜਿਹੜਾ ਉਸ ਤੋਂ ਅਗਲਾ ਕਲਰ ਕੰਬੀਨੇਸ਼ਨ ਆ ਗਿਆ ਜੀ, ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ। ਇਹਦੇ ਉੱਪਰ ਬਾਟਮ ਨਾਲ ਦਾ ਸ਼ਰਟ ਤੇ ਪੈਚ ਲੱਗਾ, ਸ਼ਰਟ ਨਾਲ ਦਾ ਬਾਟਮ ਤੇ ਲੱਗਿਆ। ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦਿੱਤਾ ਜੀ ਸਟਾਰਟਿੰਗ ਦੀ। ਇੱਕ ਕਲਰ ਕੰਬੀਨੇਸ਼ਨ ਇਹ ਆ ਗਿਆ, ਇਹਦੇ ਨਾਲ ਇਹ ਵਾਲੀ ਬਾਟਮ ਲਗਾਈ ਹੋਈ ਹੈਗੀ। ਬਾਟਮ ਦੇ ਉੱਪਰ ਦਬਕੇ ਦਾ ਕੰਮ ਹੋਇਆ ਹੈ ਐਂਡ ਸ਼ਰਟ ਦੇ ਉੱਪਰ ਵੀ ਦਬਕੇ ਨਾਲ ਕੰਮ ਕੀਤਾ ਹੋਇਆ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ ਜੀ, ਇਹ ਵਾਲਾ ਆ ਗਿਆ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ, ਕਿਹੜਾ ਹੈਗਾ, ਲੈਮਨ ਜਿਹੇ ਕਲਰ ਦੇ ਨਾਲ ਆ ਗਿਆ ਬਲੂ ਦਾ ਕੰਬੀਨੇਸ਼ਨ, ਇਹ ਵੀ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ ਇਹ ਵਾਲੇ ਨਾਲ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ, ਇਹ ਆ ਗਿਆ ਜੀ ਇਹਦੇ ਨਾਲ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ, ਇਹ ਵਾਲਾ ਇਹਦੇ ਨਾਲ ਜੀ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ, ਤੁਸੀਂ ਦੇਖ ਸਕਦੇ ਹੋ, ਇਹ ਇਹਦੇ ਨਾਲ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਵਾਲੇ ਸਾਰੇ ਸੂਟ ਸਾਡੇ ਕੋਲੇ ਰੈਡੀ ਟੂ ਡਿਸਪੈਚ ਹੈ ਜੀ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਅਗਰ ਤੁਸੀਂ ਦੁਪੱਟਾ ਸੇਮ ਨਾਲ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਦੁਪੱਟਾ ਰੈਡੀ ਕਰਵਾ ਕੇ ਵੀ ਇਹ ਵਾਲਾ ਸੂਟ ਜਿਹੜਾ ਲੈ ਸਕਦੇ ਹੋ ਜੀ। ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇਹ ਉਹ ਆਪਣੇ handwork ਦੇ ਸੂਟ ਸੀ ਜਿਹੜੇ ਦਿਖਾਏ ਨੇ। ਇਹ ਵਾਲੇ ਸਾਰੇ ਸੂਟ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ। ਬਾਕੀ ਇੱਕ ਚੀਜ਼ ਮੈਂ ਹੋਰ ਵੀ ਕਲੀਅਰ ਕਰਨਾ ਚਾਹੁੰਦੀ ਸੀ, ਅਗਰ ਕੋਈ ਮੇਰੀ ਭੈਣ ਆਪਣਾ ਸਟਾਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੀ, ਸਾਡਾ ਆਪਣਾ ਸਟਾਫ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।